ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ ਤਾਂ ਕਾਰਤਿਕ ਪੂਰਨਮਾਸ਼ੀ ਦੇ ਦਿਨ ਇਹ ਉਪਾਅ ਜ਼ਰੂਰ ਕਰੋ। ਸੰਗਤ ਜੀ, ਜੇਕਰ ਤੁਹਾਡੇ ਬੱਚਿਆਂ ਦੀ ਉਮਰ ਵਿਆਹ ਦੇ ਲਾਇਕ ਹੋ ਚੁੱਕੀ ਹੈ, ਤੁਸੀਂ ਉਹਨਾਂ ਦੇ ਵਿਆਹ ਲਈ ਪੂਰਾ ਯਤਨ ਕਰ ਰਹੇ ਹੋ, ਪਰ ਲੱਖ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਵਿਆਹ ਲਈ ਰਿਸ਼ਤਾ ਪੱਕਾ ਨਹੀਂ ਹੋ ਪਾ ਰਿਹਾ, ਵਿਆਹ ਦੇ ਵਿੱਚ ਲਗਾਤਾਰ ਦੇਰੀ ਬਣੀ ਹੋਈ ਹੈ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਅੱਜ ਮੈਂ ਤੁਹਾਨੂੰ ਜਲਦੀ ਵਿਆਹ ਹੋਣ ਦਾ ਇੱਕ ਅਜਿਹਾ ਸਰਲ ਅਤੇ ਚਮਤਕਾਰੀ ਉਪਾਅ ਦੱਸਣ ਵਾਲੀ ਹਾਂ, ਜੋ ਕਿ ਤੁਸੀਂ ਕਾਰਤਿਕ ਮਹੀਨੇ ਦੀ ਪੂਰਨਮਾਸ਼ੀ ਦੇ ਦਿਨ ਕਰ ਦੇਣਾ ਹੈ। ਇਸ ਵਾਰ ਕਾਰਤਿਕ ਮਹੀਨੇ ਦੀ ਜੋ ਪੂਰਨਮਾਸ਼ੀ ਤਿਥੀ ਹੈ, ਉਹ 5 ਨਵੰਬਰ ਬੁੱਧਵਾਰ ਦੇ ਦਿਨ ਬਣ ਰਹੀ ਹੈ। ਸੋ ਤੁਸੀਂ ਇਸ ਉਪਾਅ ਨੂੰ 5 ਨਵੰਬਰ ਦੇ ਦਿਨ ਕਰਨਾ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਸੇ ਵੀ ਸਮੇਂ ਤੁਸੀਂ ਇਹ ਉਪਾਅ ਕਰ ਸਕਦੇ ਹੋ। ਇਹ ਉਪਾਅ ਜੇਕਰ ਬੱਚੇ ਖੁਦ ਆਪਣੇ ਲਈ ਕਰਨਾ ਚਾਹਣ ਤਾਂ ਖੁਦ ਵੀ ਕਰ ਸਕਦੇ ਹਨ ਅਤੇ ਜੇਕਰ ਖੁਦ ਨਹੀਂ ਕਰ ਰਹੇ ਹਨ ਤਾਂ ਬੱਚਿਆਂ ਦੇ ਜੋ ਮਾਤਾ ਪਿਤਾ ਹਨ ਉਹ ਇਹ ਉਪਾਅ ਜ਼ਰੂਰ ਕਰਨ। ਕਈ ਵਾਰ ਕੀ ਹੁੰਦਾ ਹੈ ਕਿ ਕੁਝ ਬੱਚੇ ਅਜਿਹੇ ਹੁੰਦੇ ਹਨ ਜਿਨ੍ਹਾਂ ਦੀ ਜਨਮ ਕੁੰਡਲੀ ਦੇ ਵਿੱਚ ਪਿੱਤਰ ਦੋਸ਼ ਬਣ ਜਾਂਦਾ ਹੈ ਅਤੇ ਕੁਝ ਬੱਚੇ ਅਜਿਹੇ ਹੁੰਦੇ ਹਨ ਜਿਨ੍ਹਾਂ ਦੀ ਜਨਮ ਕੁੰਡਲੀ ਵਿੱਚ ਮੰਗਲ ਦੋਸ਼ ਬਣ ਜਾਂਦਾ ਹੈ ਅਤੇ ਕੁਝ ਬੱਚੇ ਅਜਿਹੇ ਹੁੰਦੇ ਹਨ ਜਿਨ੍ਹਾਂ ਦੀ ਜਨਮ ਕੁੰਡਲੀ ਦੇ ਵਿੱਚ ਗ੍ਰਹਿ ਨਛੱਤਰਾਂ ਦੇ ਦੋਸ਼ ਬਣ ਜਾਂਦੇ ਹਨ ਅਤੇ ਕੁਝ ਬੱਚੇ ਅਜਿਹੇ ਵੀ ਹੁੰਦੇ ਹਨ ਜਿਨ੍ਹਾਂ ਦੇ ਵਿਆਹ ਨੂੰ ਬੰਨ੍ਹ ਦਿੱਤਾ ਜਾਂਦਾ ਹੈ, ਯਾਨੀ ਕਿ ਉਹਨਾਂ ਦੇ ਵਿਆਹ ਉੱਤੇ ਕੋਈ ਤਾਂਤਰਿਕ ਕਿਰਿਆ ਕਰਵਾ ਦਿੱਤੀ ਜਾਂਦੀ ਹੈ। ਇਸ ਨੂੰ ਨਜ਼ਰ ਦੋਸ਼ ਵੀ ਕਿਹਾ ਜਾ ਸਕਦਾ ਹੈ। ਅਤੇ ਕੁਝ ਬੱਚੇ ਅਜਿਹੇ ਵੀ ਹੁੰਦੇ ਹਨ ਜਿਨ੍ਹਾਂ ਦੀ ਜਨਮ ਕੁੰਡਲੀ ਦੇ ਵਿੱਚ ਇੱਕ ਤੋਂ ਵੱਧ ਦੋਸ਼ ਹੁੰਦੇ ਹਨ, ਜਿਸ ਦੇ ਚੱਲਦਿਆਂ ਵਿਆਹ ਵਿੱਚ ਲਗਾਤਾਰ ਦੇਰੀ ਹੁੰਦੀ ਰਹਿੰਦੀ ਹੈ। ਰਿਸ਼ਤੇ ਤਾਂ ਆਉਣਗੇ, ਗੱਲਾਂ ਵੀ ਚੱਲਣਗੀਆਂ, ਪਰ ਕੋਈ ਵੀ ਗੱਲ, ਕੋਈ ਵੀ ਰਿਸ਼ਤਾ ਸਫਲਤਾ ਤੱਕ ਨਹੀਂ ਪਹੁੰਚ ਪਾਵੇਗਾ, ਵਿਚਕਾਰ ਹੀ ਬ੍ਰੇਕ ਹੋ ਜਾਵੇਗਾ। ਚੱਲਦੀਆਂ ਹੋਈਆਂ ਗੱਲਾਂ ਵਿਚਕਾਰ ਰੁਕ ਜਾਣਗੀਆਂ, ਦੇਖਣ ਵਾਲੇ ਆਉਣਗੇ, ਦੇਖ ਕੇ ਚਲੇ ਜਾਣਗੇ, ਪਰ ਕਿਸੇ ਵੀ ਪ੍ਰਕਾਰ ਦਾ ਪੋਜ਼ੀਟਿਵ ਰਿਪਲਾਈ ਸਾਹਮਣੇ ਤੋਂ ਤੁਹਾਨੂੰ ਮਿਲ ਨਹੀਂ ਪਾਵੇਗਾ। ਗੱਲਾਂ ਤਾਂ ਚੱਲਣਗੀਆਂ, ਰਿਸ਼ਤੇ ਵੀ ਆਉਣਗੇ, ਪਰ ਸਫਲਤਾ ਤੱਕ ਨਹੀਂ ਪਹੁੰਚ ਪਾਏਗਾ। ਅਤੇ ਕੁਝ ਅਜਿਹੇ ਰਿਸ਼ਤੇ ਆਉਣਗੇ ਜੋ ਤੁਹਾਡੇ ਲੈਵਲ ਦੇ ਨਹੀਂ ਹਨ ਤਾਂ ਤੁਸੀਂ ਆਪਣੀ ਤਰਫੋਂ ਮਨ੍ਹਾ ਕਰ ਦੇਵੋਗੇ ਅਤੇ ਕੋਈ ਅਜਿਹਾ ਰਿਸ਼ਤਾ ਜੋ ਤੁਹਾਡੇ ਲੈਵਲ ਦਾ ਹੈ, ਤੁਹਾਨੂੰ ਪਸੰਦ ਹੈ, ਤੁਹਾਡੇ ਬੱਚਿਆਂ ਨੂੰ ਵੀ ਪਸੰਦ ਹੈ ਅਤੇ ਉਹ ਰਿਸ਼ਤਾ ਸਾਹਮਣੇ ਤੋਂ ਪੱਕਾ ਨਹੀਂ ਹੋ ਪਾਵੇਗਾ। ਜਦ ਕਿ ਤੁਹਾਡੇ ਬੱਚੇ ਦੇਖਣ ਵਿੱਚ ਸੁੰਦਰ ਹੋ ਸਕਦੇ ਹਨ, ਚੰਗੀ ਖਾਸੀ ਉਹਨਾਂ ਦੀ ਨੌਕਰੀ ਹੋ ਸਕਦੀ ਹੈ ਜਾਂ ਫਿਰ ਆਪਣਾ ਖੁਦ ਦਾ ਕਾਰੋਬਾਰ ਹੋ ਸਕਦਾ ਹੈ, ਤੁਹਾਡਾ ਬੈਕਗਰਾਉਂਡ ਵੀ ਚੰਗਾ ਹੈ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇਕਰ ਬੱਚਿਆਂ ਦੇ ਵਿਆਹ ਵਿੱਚ ਲਗਾਤਾਰ ਦੇਰੀ ਬਣੀ ਹੋਈ ਹੈ, ਤਾਂ ਅਜਿਹੀ ਸਥਿਤੀ ਦੇ ਵਿੱਚ ਬੱਚੇ ਤਾਂ ਪਰੇਸ਼ਾਨ ਹੁੰਦੇ ਹੀ ਹਨ, ਪਰ ਬੱਚਿਆਂ ਤੋਂ ਕਿਤੇ ਜ਼ਿਆਦਾ ਪਰੇਸ਼ਾਨ ਮਾਤਾ ਪਿਤਾ ਹੋ ਜਾਂਦੇ ਹਨ, ਕਿਉਂਕਿ ਹਰ ਮਾਤਾ ਪਿਤਾ ਇਹੀ ਚਾਹੁੰਦਾ ਹੈ ਕਿ ਬੱਚਿਆਂ ਦਾ ਵਿਆਹ ਸਮੇਂ 'ਤੇ ਹੋ ਜਾਵੇ, ਉਹਨਾਂ ਦਾ ਘਰ ਵਸ ਜਾਵੇ, ਉਹਨਾਂ ਨੂੰ ਇੱਕ ਚੰਗਾ ਜੀਵਨ ਸਾਥੀ ਮਿਲ ਜਾਵੇ ਜੋ ਜੀਵਨ ਭਰ ਉਹਨਾਂ ਦਾ ਸਾਥ ਨਿਭਾ ਸਕੇ। ਪਰ ਗ੍ਰਹਿ ਨਛੱਤਰਾਂ ਦੇ ਕਾਰਨ ਇਹ ਸਮੱਸਿਆ ਬਣੀ ਰਹਿੰਦੀ ਹੈ। ਸਾਧ ਸੰਗਤ ਜੀ, ਜੇਕਰ ਇਸ ਪ੍ਰਕਾਰ ਦੀ ਸਮੱਸਿਆ ਦੇ ਨਾਲ ਤੁਸੀਂ ਵੀ ਜੂਝ ਰਹੇ ਹੋ, ਚਿੰਤਾ ਦੇ ਵਿੱਚ ਹੋ, ਤਾਂ ਇਹ ਉਪਾਅ ਤੁਹਾਡੇ ਲਈ ਹੈ। ਇਸ ਉਪਾਅ ਨੂੰ ਤੁਸੀਂ ਧਿਆਨ ਦੇ ਨਾਲ ਜ਼ਰੂਰ ਸੁਣਨਾ। ਉਪਾਅ ਦੱਸਣ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤਾਂ ਮੇਰੇ ਨਾਲ ਲਗਾਤਾਰ ਜੁੜੇ ਰਹਿਣ ਦੇ ਲਈ ਹੁਣੇ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਜੋ ਵੀ ਨਵੀਂ ਵੀਡੀਓ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਆਓ ਹੁਣ ਜਾਣਦੇ ਹਾਂ ਉਪਾਅ ਨੂੰ ਕਿਸ ਤਰ੍ਹਾਂ ਕਰਨਾ ਹੈ। ਸੰਗਤ ਜੀ, ਉਪਾਅ ਦਾ ਸਮਾਂ ਅਤੇ ਸਮੱਗਰੀ ਜੋ ਲੈਣੀ ਹੈ, 5 ਨਵੰਬਰ ਨੂੰ ਬੁੱਧਵਾਰ ਦੇ ਦਿਨ ਕਾਰਤਿਕ ਪੂਰਨਮਾਸ਼ੀ ਦੀ ਤਿਥੀ ਹੈ। ਇਸ ਦਿਨ ਇਹ ਉਪਾਅ ਤੁਸੀਂ ਕਰਨਾ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਸੇ ਵੀ ਸਮੇਂ ਤੁਸੀਂ ਇਹ ਉਪਾਅ ਕਰ ਸਕਦੇ ਹੋ। ਇਹ ਉਪਾਅ ਕਰਨ ਲਈ ਤੁਹਾਡੇ ਕੋਲ ਕੀ ਚੀਜ਼ਾਂ ਹੋਣੀਆਂ ਚਾਹੀਦੀਆਂ ਹਨ, ਕਿਵੇਂ ਇਹ ਕਰਨਾ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਤੁਹਾਡੇ ਘਰ ਵਿੱਚ ਜੋ ਪੂਜਾ ਮੰਦਰ ਬਣਿਆ ਹੁੰਦਾ ਹੈ, ਉਸ ਪੂਜਾ ਮੰਦਰ ਵਿੱਚ ਬੈਠ ਕੇ ਇਸ ਉਪਾਅ ਨੂੰ ਤੁਸੀਂ ਕਰਨਾ ਹੈ। ਤੁਹਾਡੇ ਘਰ ਦਾ ਜੋ ਪੂਜਾ ਮੰਦਰ ਹੈ, ਉੱਥੇ ਇੱਕ ਸ਼ੁੱਧ ਦੇਸੀ ਘਿਓ ਦਾ ਦੀਪਕ ਲਗਾ ਲੈਣਾ ਹੈ। ਇਹ ਤੁਸੀਂ ਜਾਣਦੇ ਹੀ ਹੋ, ਕੋਈ ਵੀ ਉਪਾਅ ਤੁਸੀਂ ਕਰਦੇ ਹੋ ਤਾਂ ਨਹਾ ਧੋ ਕੇ ਸਾਫ਼ ਸੁਥਰੇ ਧੋਤੇ ਕੱਪੜੇ ਪਹਿਨ ਕੇ ਹੀ ਤੁਸੀਂ ਕਰਦੇ ਹੋ। ਇਸੇ ਪ੍ਰਕਾਰ ਨਾਲ ਤੁਸੀਂ ਨਹਾ ਧੋ ਕੇ ਕੱਪੜੇ ਧਾਰਨ ਕਰ ਲੈਣੇ ਹਨ। ਤੁਹਾਡੇ ਘਰ ਦਾ ਜੋ ਪੂਜਾ ਮੰਦਰ ਹੈ, ਉੱਥੇ ਬੈਠ ਜਾਣਾ ਹੈ। 5 ਕੇਲੇ ਤੁਹਾਡੇ ਕੋਲ ਹੋਣੇ ਚਾਹੀਦੇ ਹਨ। 5 ਕੇਲੇ ਸਾਫ਼ ਸੁਥਰੇ ਹੋਣੇ ਚਾਹੀਦੇ ਹਨ ਤੇ ਕੱਚੇ ਕੇਲੇ ਨਹੀਂ ਹੋਣੇ ਚਾਹੀਦੇ, ਪੱਕੇ ਹੋਏ ਕੇਲੇ ਹੋਣੇ ਚਾਹੀਦੇ ਹਨ। ਸੋ 5 ਕੇਲੇ ਲੈ ਕੇ ਤੁਸੀਂ ਬੈਠ ਜਾਓ ਅਤੇ ਇੱਕ ਰੈੱਡ ਕਲਰ ਦਾ ਸਕੈਚ ਪੈਨ ਅਤੇ ਇੱਕ ਰੈੱਡ ਕਲਰ ਦਾ ਸਕੈਚ ਪੈਨ ਆਉਂਦਾ ਹੈ, ਜਿਸ ਦੀ ਸਹਾਇਤਾ ਨਾਲ ਬੱਚੇ ਰੰਗੋਲੀ ਵਗੈਰਾ ਬਣਾਉਂਦੇ ਹਨ। ਸੋ ਉਹ ਲਾਲ ਰੰਗ ਦਾ ਪੈਨ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਜੇਕਰ ਰੈੱਡ ਕਲਰ ਦਾ ਸਕੈਚ ਪੈਨ ਤੁਹਾਡੇ ਕੋਲ ਨਹੀਂ ਹੈ ਤਾਂ ਫਿਰ ਰੋਲੀ ਦਾ ਵੀ ਪ੍ਰਯੋਗ ਕਰ ਸਕਦੇ ਹੋ।
ਸੋ ਇਹ ਚੀਜ਼ਾਂ ਲੈ ਕੇ ਤੁਹਾਡੇ ਘਰ ਦਾ ਜੋ ਪੂਜਾ ਮੰਦਰ ਹੈ ਉੱਥੇ ਬੈਠ ਜਾਓ। ਸਭ ਤੋਂ ਪਹਿਲਾਂ ਇੱਕ ਘਿਓ ਦਾ ਦੀਪਕ ਤੁਸੀਂ ਲਗਾਉਣਾ ਹੈ। ਘਿਓ ਦਾ ਦੀਪਕ ਲਗਾਉਣ ਤੋਂ ਬਾਅਦ ਸਭ ਤੋਂ ਪਹਿਲਾਂ ਗਣਪਤੀ ਮਹਾਰਾਜ ਨੂੰ ਹੱਥ ਜੋੜ ਕੇ ਪ੍ਰਾਰਥਨਾ ਕਰ ਲਓ ਕਿ ਹੇ ਗਣਪਤੀ ਮਹਾਰਾਜ, ਅੱਜ ਮੈਂ ਮੇਰਾ ਬੇਟਾ ਜਾਂ ਮੇਰੀ ਬੇਟੀ ਦਾ ਜਲਦੀ ਵਿਆਹ ਹੋਣ ਲਈ ਇਹ ਉਪਾਅ ਕਰ ਰਹੀ ਹਾਂ ਜਾਂ ਕਰ ਰਿਹਾ ਹਾਂ, ਤੁਸੀਂ ਮੈਨੂੰ ਇਸ ਵਿੱਚ ਸਫਲਤਾ ਦਿਵਾਓ। ਅਗਲੀ ਲਿਖਣ ਦੀ ਵਿਧੀ ਕੀ ਹੈ ਉਹ ਧਿਆਨ ਦੇ ਨਾਲ ਜ਼ਰੂਰ ਸੁਣੋ। ਪ੍ਰਾਰਥਨਾ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਜੇਕਰ ਰੈੱਡ ਕਲਰ ਦਾ ਸਕੈਚ ਪੈਨ ਹੈ ਤਾਂ ਚੰਗੀ ਗੱਲ ਹੈ, ਜੇਕਰ ਨਹੀਂ ਹੈ ਤਾਂ ਫਿਰ ਇੱਕ ਕਟੋਰੀ ਦੇ ਅੰਦਰ ਥੋੜ੍ਹੀ ਜਿਹੀ ਰੋਲੀ ਦਾ ਘੋਲ ਬਣਾ ਲਓ ਤੇ ਇੱਕ ਮਾਚਿਸ ਦੀ ਤੀਲੀ ਲੈ ਲਓ ਤੇ ਮਾਚਿਸ ਦੀ ਤੀਲੀ ਦੇ ਇੱਕ ਸਿਰੇ 'ਤੇ ਥੋੜ੍ਹੀ ਜਿਹੀ ਰੂੰ ਲਪੇਟ ਲਓ ਅਤੇ ਇੱਕ ਕੇਲਾ ਆਪਣੇ ਹੱਥ ਵਿੱਚ ਚੁੱਕੋ ਤੇ ਕੇਲੇ ਦੇ ਉੱਪਰ ਲਿਖ ਦਿਓ। ਤੁਸੀਂ ਕੇਲਾ ਚੁੱਕਣਾ ਹੈ ਤੇ ਕੇਲੇ ਦੇ ਉੱਪਰ ਲਿਖਣਾ ਕੀ ਹੈ? ਮੰਗਲ ਦੋਸ਼। ਮੰਗਲ ਦੋਸ਼ ਚਾਹੇ ਤੁਹਾਡੇ ਬੇਟੇ ਦੀ ਕੁੰਡਲੀ ਵਿੱਚ ਜਾਂ ਬੇਟੀ ਦੀ ਕੁੰਡਲੀ ਦੇ ਵਿੱਚ ਮੰਗਲ ਦੋਸ਼ ਹੋਵੇ ਜਾਂ ਨਾ ਹੋਵੇ, ਪਰ ਤੁਸੀਂ ਉਸ ਨੂੰ ਲਿਖ ਦੇਣਾ ਹੈ। ਅਤੇ ਮੰਗਲ ਦੋਸ਼ ਲਿਖਣ ਤੋਂ ਬਾਅਦ ਤੁਸੀਂ ਪਰਮਾਤਮਾ ਅੱਗੇ ਪ੍ਰਾਰਥਨਾ ਕਰਨੀ ਹੈ ਕਿ ਹੇ ਪਰਮਾਤਮਾ ਪ੍ਰਭੂ, ਮੇਰਾ ਬੇਟਾ ਜਾਂ ਮੇਰੀ ਬੇਟੀ ਦੀ ਕੁੰਡਲੀ ਵਿੱਚ ਜੇਕਰ ਕਿਸੇ ਵੀ ਪ੍ਰਕਾਰ ਦਾ ਕੋਈ ਮੰਗਲ ਦੋਸ਼ ਦੀ ਵਜ੍ਹਾ ਨਾਲ ਵਿਆਹ ਵਿੱਚ ਦੇਰੀ ਹੋ ਰਹੀ ਹੈ ਤਾਂ ਇਹ ਉਪਾਅ ਕਰਨ ਨਾਲ ਮੰਗਲ ਦੋਸ਼ ਦਾ ਨਿਵਾਰਨ ਹੋ ਜਾਵੇ। ਅਤੇ ਅਜਿਹੇ ਬੋਲਦੇ ਹੋਏ ਤੁਸੀਂ ਕੇਲੇ ਨੂੰ ਤੁਹਾਡੇ ਘਰ ਦਾ ਜੋ ਪੂਜਾ ਮੰਦਰ ਹੈ ਉੱਥੇ ਰੱਖ ਦੇਣਾ ਹੈ। ਇੱਥੇ ਇੱਕ ਹੋਰ ਸਮੱਸਿਆ ਤੁਹਾਨੂੰ ਆ ਸਕਦੀ ਹੈ। ਕੁਝ ਘਰਾਂ ਵਿੱਚ ਜੋ ਪੂਜਾ ਮੰਦਰ ਹੁੰਦੇ ਹਨ ਉਹ ਛੋਟੇ ਹੁੰਦੇ ਹਨ ਅਤੇ ਦੀਵਾਰ 'ਤੇ ਲਟਕੇ ਹੋਏ ਹੁੰਦੇ ਹਨ। ਤੁਹਾਨੂੰ ਇੰਨੀ ਜਗ੍ਹਾ ਨਹੀਂ ਹੋਵੇਗੀ ਕਿ ਤੁਸੀਂ ਕੇਲਾ ਉੱਥੇ ਰੱਖ ਸਕੋ। ਤਾਂ ਅਜਿਹੇ ਵਿੱਚ ਕੀ ਕਰਨਾ ਹੈ ਕਿ ਜੋ ਤੁਹਾਡੇ ਪੂਜਾ ਮੰਦਰ ਹੈ ਉਸ ਦੇ ਹੇਠਾਂ ਜਾਂ ਅਗਲ ਬਗਲ ਕਿਤੇ ਵੀ ਤੁਸੀਂ ਇੱਕ ਥਾਲੀ ਰੱਖ ਲਓ, ਉਸ ਥਾਲੀ ਵਿੱਚ ਇਹਨਾਂ ਕੇਲਿਆਂ ਨੂੰ ਤੁਸੀਂ ਰੱਖ ਲਓ। ਮੰਗਲ ਦੋਸ਼ ਲਿਖਿਆ ਤੇ ਪ੍ਰਾਰਥਨਾ ਕੀਤੀ ਤੇ ਉਸ ਥਾਲੀ ਦੇ ਅੰਦਰ ਕੇਲੇ ਰੱਖ ਦਿੱਤੇ। ਹੁਣ ਦੂਜਾ ਕੇਲਾ ਚੁੱਕਣਾ ਹੈ, ਦੂਜੇ ਕੇਲੇ 'ਤੇ ਵੀ ਲਿਖਣਾ ਪਿੱਤਰ ਦੋਸ਼। ਪਿੱਤਰ ਦੋਸ਼ ਅਤੇ ਪਰਮਾਤਮਾ ਤੋਂ, ਆਪਣੇ ਪਿੱਤਰਾਂ ਤੋਂ ਪ੍ਰਾਰਥਨਾ ਕਰਨੀ, ਮੇਰੇ ਬੇਟਾ ਜਾਂ ਬੇਟੀ ਦੀ ਕੁੰਡਲੀ ਵਿੱਚ ਕਿਸੇ ਪ੍ਰਕਾਰ ਦਾ ਕੋਈ ਪਿੱਤਰ ਦੋਸ਼ ਬਣਿਆ ਹੈ ਜਿਸ ਦੀ ਵਜ੍ਹਾ ਨਾਲ ਵਿਆਹ ਵਿੱਚ ਦੇਰੀ ਹੋ ਰਹੀ ਹੈ, ਤਾਂ ਇਹ ਉਪਾਅ ਕਰਨ ਨਾਲ ਪਿੱਤਰ ਦੋਸ਼ ਖਤਮ ਹੋ ਜਾਵੇ। ਅਜਿਹਾ ਬੋਲਦੇ ਹੋਏ ਜੋ ਦੂਜਾ ਕੇਲਾ ਹੈ ਉਹ ਵੀ ਤੁਸੀਂ ਥਾਲੀ ਵਿੱਚ ਰੱਖ ਦੇਣਾ ਹੈ।
ਹੁਣ ਤੀਜਾ ਕੇਲਾ ਚੁੱਕਣਾ ਹੈ, ਤੀਜੇ ਕੇਲੇ ਤੇ ਲਿਖਣਾ ਹੈ ਕੁੰਡਲੀ ਦੋਸ਼। ਕਿਸੇ ਵੀ ਪ੍ਰਕਾਰ ਦੀ ਕੁੰਡਲੀ ਦੇ ਅੰਦਰ ਕੋਈ ਵੀ ਗ੍ਰਹਿ ਦੋਸ਼ ਬਣਿਆ ਹੈ, ਮਤਲਬ ਤੁਹਾਨੂੰ ਇੰਨਾ ਕੁਝ ਬੋਲਣ ਦੀ ਜ਼ਰੂਰਤ ਨਹੀਂ, ਤੁਸੀਂ ਕੇਵਲ ਇਹ ਬੋਲਦੇ ਹੋ ਕਿ ਮੇਰਾ ਬੇਟਾ ਜਾਂ ਬੇਟੀ ਦੀ ਕੁੰਡਲੀ ਵਿੱਚ ਜੇਕਰ ਕੋਈ ਵੀ ਦੋਸ਼ ਬਣਿਆ ਹੋਇਆ ਹੈ ਤਾਂ ਇਹ ਉਪਾਅ ਕਰਨ ਨਾਲ ਕੁੰਡਲੀ ਦੋਸ਼ ਖਤਮ ਹੋ ਜਾਵੇ। ਬੋਲਦੇ ਹੋਏ ਤੁਸੀਂ ਜੋ ਤੀਜਾ ਕੇਲਾ ਹੈ ਉਹ ਵੀ ਥਾਲੀ ਦੇ ਅੰਦਰ ਰੱਖ ਦੇਣਾ ਹੈ। ਹੁਣ ਚੌਥਾ ਕੇਲਾ ਚੁੱਕਣਾ ਤੇ ਚੌਥੇ ਕੇਲੇ ਤੇ ਕੀ ਲਿਖਣਾ? ਨਜ਼ਰ ਦੋਸ਼। ਪ੍ਰਾਰਥਨਾ ਕਰਨੀ ਹੈ ਪਰਮਾਤਮਾ ਤੋਂ ਕਿ ਮੇਰੇ ਬੇਟਾ ਜਾਂ ਬੇਟੀ ਦੇ ਉੱਪਰ ਕਿਸੇ ਵੀ ਪ੍ਰਕਾਰ ਦਾ ਨਜ਼ਰ ਦੋਸ਼ ਲੱਗਾ ਹੋਇਆ ਹੈ ਜਾਂ ਫਿਰ ਕਿਸੇ ਨੇ ਸ਼ਾਦੀ ਬੰਧਨ ਕਰਵਾ ਦਿੱਤਾ ਗਿਆ ਹੈ ਤਾਂ ਉਹ ਸ਼ਾਦੀ ਬੰਧਨ ਜਾਂ ਫਿਰ ਨਜ਼ਰ ਦੋਸ਼ ਇਹ ਉਪਾਅ ਕਰਨ ਨਾਲ ਹਟ ਜਾਵੇ, ਨਜ਼ਰ ਦੋਸ਼ ਦਾ ਨਿਵਾਰਨ ਹੋ ਜਾਵੇ। ਅਜਿਹਾ ਬੋਲਦੇ ਹੋਏ ਤੁਸੀਂ ਜੋ ਚੌਥਾ ਕੇਲਾ ਹੈ ਉਹ ਵੀ ਥਾਲੀ ਦੇ ਅੰਦਰ ਰੱਖ ਦੇਣਾ ਹੈ। ਹੁਣ ਪੰਜਵਾਂ ਕੇਲਾ ਚੁੱਕਣਾ ਤੇ ਪੰਜਵੇਂ ਕੇਲੇ ਤੇ ਲਿਖਣਾ ਹੈ ਆਨੀਏ ਦੋਸ਼। ਆਨੀਏ ਦੋਸ਼ ਯਾਨੀ ਕਿ ਕੋਈ ਵੀ ਦੋਸ਼ ਹੋ ਸਕਦਾ ਹੈ। ਤੁਸੀਂ ਆਨੀਏ ਦੋਸ਼ ਲਿਖ ਕੇ ਪਰਮਾਤਮਾ ਤੋਂ ਪ੍ਰਾਰਥਨਾ ਕਰਨੀ ਹੈ ਤੇ ਮੇਰਾ ਬੇਟੀ ਜਾਂ ਬੇਟੀ ਦੇ ਉੱਪਰ ਕਿਸੇ ਵੀ ਪ੍ਰਕਾਰ ਦਾ ਕੋਈ ਦੋਸ਼ ਹੈ, ਆਨੀਏ ਦੋਸ਼ ਹੈ, ਤਾਂ ਉਸ ਦੋਸ਼ ਦਾ ਨਿਵਾਰਨ ਹੋ ਜਾਵੇ, ਦੂਰ ਹੋ ਜਾਵੇ। ਕਿਸੇ ਵੀ ਵਜ੍ਹਾ ਨਾਲ ਵਿਆਹ ਵਿੱਚ ਦੇਰੀ ਚੱਲ ਰਹੀ ਹੋਵੇ ਤਾਂ ਉਹ ਆਨੀਏ ਦੋਸ਼ ਸਮਾਪਤ ਹੋ ਜਾਵੇ, ਹਰ ਪ੍ਰਕਾਰ ਦੇ ਦੋਸ਼ ਦਾ ਨਿਵਾਰਨ ਹੋ ਜਾਵੇ। ਇਹ ਉਪਾਅ ਕਰਨ ਨਾਲ ਅਜਿਹੇ ਤੁਸੀਂ ਭਾਵ ਦੇ ਨਾਲ ਪ੍ਰਾਰਥਨਾ ਕਰਨੀ ਅਤੇ ਜੋ ਪੰਜਵਾਂ ਕੇਲਾ ਹੈ ਉਹ ਵੀ ਥਾਲੀ ਦੇ ਅੰਦਰ ਰੱਖ ਦੇਣਾ ਹੈ। ਫਿਰ ਕੇਲਿਆਂ ਦਾ ਤੁਸੀਂ ਕੀ ਕਰਨਾ ਹੈ ਕਿ ਪੰਜਾਂ ਕੇਲਿਆਂ ਦਾ ਤੁਸੀਂ ਜੇਕਰ ਬੇਟਾ ਜਾਂ ਬੇਟੀ ਘਰ ਵਿੱਚ ਹੈ ਤਾਂ ਉਹਨਾਂ ਨੂੰ ਵੀ ਤੁਸੀਂ ਇੱਕ ਵਾਰ ਪੂਜਾ ਮੰਦਰ ਵਿੱਚ ਬੁਲਾ ਲਓ ਤੇ ਪੰਜ ਕੇਲੇ ਉਹਨਾਂ ਦੇ ਮੱਥੇ ਦੇ ਨਾਲ ਇੱਕ ਵਾਰ ਟੱਚ ਕਰਵਾ ਲਓ ਜਾਂ ਫਿਰ ਕਲੋਕਵਾਈਜ਼ ਉਹਨਾਂ ਦੇ ਸਿਰ ਦੇ ਉੱਪਰੋਂ 7 ਵਾਰ ਘੁਮਾ ਲਓ। ਅਤੇ ਜੇਕਰ ਬੱਚੇ ਘਰ ਵਿੱਚ ਨਹੀਂ ਹਨ ਤਾਂ ਅਜਿਹੀ ਸਥਿਤੀ ਵਿੱਚ ਬੱਚਿਆਂ ਦੀ ਕੋਈ ਫੋਟੋ ਹੋਵੇਗੀ ਤਾਂ ਫੋਟੋ ਨਾਲ ਇੱਕ ਵਾਰ ਇਹ ਪੰਜ ਕੇਲੇ ਟੱਚ ਕਰਵਾ ਲਓ। ਟੱਚ ਕਰਵਾਉਣ ਤੋਂ ਬਾਅਦ ਤੁਸੀਂ ਇਹਨਾਂ ਕੇਲਿਆਂ ਦਾ ਕੀ ਕਰਨਾ, ਕੋਈ ਵੀ ਗਾਂ ਮਾਤਾ ਹੋਵੇ ਤੁਹਾਡੇ ਆਸ-ਪਾਸ ਤੁਹਾਨੂੰ ਆਸਾਨੀ ਨਾਲ ਮਿਲ ਜਾਵੇ, ਉਸ ਗਾਂ ਨੂੰ ਇਹ ਕੇਲੇ ਆਪਣੀ ਮਨੋਕਾਮਨਾ ਬੋਲਦੇ ਹੋਏ ਤੁਸੀਂ ਖਵਾ ਦੇਣੇ ਹਨ। ਮੰਨ ਲਓ ਤੁਸੀਂ ਇੱਕ ਕੇਲਾ ਖਵਾਇਆ ਤੇ ਗਾਂ ਮਾਤਾ ਨੇ ਖਾ ਲਿਆ, ਹੁਣ ਦੂਜਾ ਕੇਲਾ ਖਵਾਉਣ ਲੱਗੇ ਹੋ, ਹੋ ਸਕਦਾ ਹੈ ਨਾ ਖਾਵੇ, ਤਾਂ ਅਜਿਹੇ ਵਿੱਚ ਕੀ ਕਰੋਗੇ? ਦੂਜੀ ਗਾਂ ਨੂੰ ਖਵਾ ਦਿਓ। ਮਤਲਬ ਜ਼ਰੂਰੀ ਨਹੀਂ ਕਿ ਇੱਕ ਹੀ ਗਾਂ ਨੂੰ ਪੰਜ ਹੀ ਕੇਲੇ ਖਵਾਉਣੇ ਹਨ, ਤੁਸੀਂ ਅਲੱਗ-ਅਲੱਗ ਗਾਵਾਂ ਨੂੰ ਖਵਾ ਸਕਦੇ ਹੋ। ਇੱਕ ਗਾਂ ਨੂੰ ਵੀ ਖਵਾ ਸਕਦੇ ਹੋ, ਦੋ ਗਾਂ ਨੂੰ ਵੀ ਖਵਾ ਸਕਦੇ ਹੋ। ਕਾਰਤਿਕ ਮਾਸ ਪੂਰਨਮਾਸ਼ੀ ਦੇ ਦਿਨ ਤੁਸੀਂ ਇਹ ਉਪਾਅ ਕਰਨਾ ਹੈ। ਬਿਲਕੁਲ ਸਰਲ ਹੈ ਤੇ ਪਰ ਚਮਤਕਾਰੀ ਵੀ ਹੈ। ਸੋ ਇਹ ਉਪਾਅ ਤੁਸੀਂ ਜ਼ਰੂਰ ਕਰੋ ਅਤੇ ਤੁਹਾਨੂੰ ਇਸ ਦਾ ਲਾਭ ਜ਼ਰੂਰ ਹੋਵੇਗਾ।
ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ।